ਧੱਕਾ ਕਰਦੇ ਕਿਵੇਂ ਕਰਿਆ ਚੰਡੀਗੜ੍ਹ ਦੇਖੋ, ਵੋਟਾਂ ਕਿੰਨੀਆਂ ਚੰਡੀਗੜ੍ਹ। ਹਾਂ ਬੇਟਾ ਉਹ ਕਿਸੇ ਸਿਆਣੇ ਨੇ ਕਿਹਾ ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ। ਸਾਧ ਦਾ ਆ ਗਿਆ ਫਿਰ ਇੱਕ ਦਿਨ ਸਾਰਾ ਵੀਡੀਓ 'ਚ ਹੋ ਗਿਆ ਕੰਮ। ਹੱਲੇ ਫਿਰਦੇ ਨੇ ਵਿੱਚ ਹੀ ਗਵਰਨਰ ਗਵਰਨਰ ਦੀ ਪਤਾ ਨਹੀਂ ਕਿਹਦੀ ਕਿਹਦੀ ਬਲੀ ਲੈਣਗੇ ਹੁਣ। ਹੱਲੇ ਫਿਰਦੇ ਆ ਵੀ ਆਹ ਕੀ ਹੋ ਗਿਆ। ਉਹਨੇ ਕਰਿਆ ਵੀ ਇਦਾਂ, ਇਹਦੇ ਨਾਲ ਤਾਂ ਯਾਰ ਆ ਨਹੀਂ ਨਹੀਂ ਇਹਨਾਂ ਕੋਲੇ ਨਾ, ਇਹਨਾਂ ਕੋਲੇ ਜ਼ਿਆਦਾ ਹੋ ਗਿਆ। ਹਾਂ ਹਾਂ ਆ ਚੱਲੂ। ਸੁਪਰੀਮ ਕੋਰਟ ਨੇ ਕੱਲ ਕਿਹਾ, ਕੀ ਕਿਹਾ ਸੁਪਰੀਮ ਕੋਰਟ ਨੇ ਭਾਜੀ? ਮੈਂ ਕਹਾ ਸੁਪਰੀਮ ਕੋਰਟ ਦਾ ਆਰਡਰ ਆਇਆ ਕਿ ਆਹ ਡੈਮੋਕ੍ਰੇਸੀ ਹੈ ਯਾਰ, ਤੁਸੀਂ ਲੋਕਾਂ ਦੀਆਂ ਵੋਟਾਂ ਦਾ ਆਹ ਮਜ਼ਾਕ ਬਣਾ ਰਹੇ ਹੋ। ਤੁਸੀਂ ਵੋਟ ਕਿਸੇ ਨੂੰ ਪਾਈ ਹੈ, ਨਿਕਲਦੀ ਕਿਤੋਂ ਆ, ਜਾਂਦੀ ਕਿਤੇ ਹੈ, ਰਿਜ਼ਲਟ ਕਿਤੋਂ ਹੋਰ ਆਉਂਦਾ। ਕੋਈ ਗੱਲ ਹੈਗਾ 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 ਉਸੇ ਕਰਕੇ ਹੀ ਹੈ, ਕਿਤੇ ਨਾ ਕਿਤੇ ਰੱਬ ਹੈਗਾ ਫਿਰ। ਜਿਸਕਾ ਕੋਈ ਨਹੀਂ ਉਸਕਾ ਖੁਦਾ ਹੋਤਾ ਹੈ। ਕੋਈ ਗੱਲ ਨਹੀਂ, ਸਾਹਮਣੇ ਆਊਗਾ ਸਾਰਾ ਕੁਝ। ਅਸੀਂ ਕਿਹੜਾ ਕੋਈ ਲੀਡਰ ਬਣਨਾ ਹੈ, ਮੁੱਖ ਮੰਤਰੀ ਮੇਅਰ ਬਣਨਾ ਹੈ ਅਸੀਂ। ਅਸੀਂ ਤਾਂ ਤੁਹਾਨੂੰ ਹੀ ਕਹਿੰਦੇ ਸੀ ਭਾਈ ਤੁਸੀਂ ਠੀਕ ਹੋ ਜਾਓ, ਤੁਸੀਂ ਠੀਕ ਨਹੀਂ ਹੋਏ, ਸਾਨੂੰ ਆਉਣਾ ਪੈ ਗਿਆ। ਜਦੋਂ ਆਉਣਾ ਪੈ ਗਿਆ ਅਸੀਂ ਬਹਿ ਗਏ ਕੁਰਸੀਆਂ ਤੇ। ਧੱਕਾ ਕਰਦੇ ਕਿਵੇਂ ਕਰਿਆ ਚੰਡੀਗੜ੍ਹ ਦੇਖੋ, ਵੋਟਾਂ ਕਿੰਨੀਆਂ ਚੰਡੀਗੜ੍ਹ। ਹਾਂ ਬੇਟਾ ਉਹ ਕਿਸੇ ਸਿਆਣੇ ਨੇ ਕਿਹਾ ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ। ਸਾਧ ਦਾ ਆ ਗਿਆ ਫਿਰ ਇੱਕ ਦਿਨ ਸਾਰਾ ਵੀਡੀਓ 'ਚ ਹੋ ਗਿਆ ਕੰਮ। ਹੱਲੇ ਫਿਰਦੇ ਨੇ ਵਿੱਚ ਹੀ ਗਵਰਨਰ ਗਵਰਨਰ ਦੀ ਪਤਾ ਨਹੀਂ ਕਿਹਦੀ ਕਿਹਦੀ ਬਲੀ ਲੈਣਗੇ ਹੁਣ। ਹੱਲੇ ਫਿਰਦੇ ਆ ਵੀ ਆਹ ਕੀ ਹੋ ਗਿਆ। ਉਹਨੇ ਕਰਿਆ ਵੀ ਇਦਾਂ, ਇਹਦੇ ਨਾਲ ਤਾਂ ਯਾਰ ਆ ਨਹੀਂ ਨਹੀਂ ਇਹਨਾਂ ਕੋਲੇ ਨਾ, ਇਹਨਾਂ ਕੋਲੇ ਜ਼ਿਆਦਾ ਹੋ ਗਿਆ। ਹਾਂ ਹਾਂ ਆ ਚੱਲੂ। ਸੁਪਰੀਮ ਕੋਰਟ ਨੇ ਕੱਲ ਕਿਹਾ, ਕੀ ਕਿਹਾ ਸੁਪਰੀਮ ਕੋਰਟ ਨੇ ਭਾਜੀ? ਮੈਂ ਕਹਾ ਸੁਪਰੀਮ ਕੋਰਟ ਦਾ ਆਰਡਰ ਆਇਆ ਕਿ ਆਹ ਡੈਮੋਕ੍ਰੇਸੀ ਹੈ ਯਾਰ, ਤੁਸੀਂ ਲੋਕਾਂ ਦੀਆਂ ਵੋਟਾਂ ਦਾ ਆਹ ਮਜ਼ਾਕ ਬਣਾ ਰਹੇ ਹੋ। ਤੁਸੀਂ ਵੋਟ ਕਿਸੇ ਨੂੰ ਪਾਈ ਹੈ, ਨਿਕਲਦੀ ਕਿਤੋਂ ਆ, ਜਾਂਦੀ ਕਿਤੇ ਹੈ, ਰਿਜ਼ਲਟ ਕਿਤੋਂ ਹੋਰ ਆਉਂਦਾ। ਕੋਈ ਗੱਲ ਹੈਗਾ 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 ਉਸੇ ਕਰਕੇ ਹੀ ਹੈ, ਕਿਤੇ ਨਾ ਕਿਤੇ ਰੱਬ ਹੈਗਾ ਫਿਰ। ਜਿਸਕਾ ਕੋਈ ਨਹੀਂ ਉਸਕਾ ਖੁਦਾ ਹੋਤਾ ਹੈ। ਕੋਈ ਗੱਲ ਨਹੀਂ, ਸਾਹਮਣੇ ਆਊਗਾ ਸਾਰਾ ਕੁਝ। ਅਸੀਂ ਕਿਹੜਾ ਕੋਈ ਲੀਡਰ ਬਣਨਾ ਹੈ, ਮੁੱਖ ਮੰਤਰੀ ਮੇਅਰ ਬਣਨਾ ਹੈ ਅਸੀਂ। ਅਸੀਂ ਤਾਂ ਤੁਹਾਨੂੰ ਹੀ ਕਹਿੰਦੇ ਸੀ ਭਾਈ ਤੁਸੀਂ ਠੀਕ ਹੋ ਜਾਓ, ਤੁਸੀਂ ਠੀਕ ਨਹੀਂ ਹੋਏ, ਸਾਨੂੰ ਆਉਣਾ ਪੈ ਗਿਆ। ਜਦੋਂ ਆਉਣਾ ਪੈ ਗਿਆ ਅਸੀਂ ਬਹਿ ਗਏ ਕੁਰਸੀਆਂ ਤੇ।